ਮਾਮਲਾ ਐਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਸਾਹਿਬ ਨੇ ਲੁਧਿਆਣਾ ਉਪਚੋਣ ਦੌਰਾਨ ਖੁੱਲੇਆਮ ਕੀਤਾ ਸੀ ਚੋਣ ਪ੍ਰਚਾਰ, ਮੋਰਚੇ ਵੱਲੋਂ ਦਿੱਤੀ ਗਈ ਸੀ ਇਸ ਵਿਰੁੱਧ ਲਿਖਤੀ ਦਰਖਾਸਤ। ਐਸੀ ਬੀਸੀ ਮੋਰਚਾ ਆਗੂਆਂ ਨੇ ਕਿਹਾ ਕਿ ਪੰਜਾਬ ਦੇ ਐਸੀ ਕਮਿਸ਼ਨ ਦੇ ਚੇਅਰਮੈਨ ਨੂੰ ਨਹੀਂ ਐਸੀ ਸਮਾਜ ਦੇ ਲੋਕਾਂ ਦੀ ਪਰਵਾਹ, ਪਾਰਟੀ ਦੇ ਅਕਾਵਾਂ ਨੂੰ ਖੁਸ਼ ਕਰਨ ਲਈ ਕਰ ਰਹੇ ਹਨ ਜਦੋਜਹਿਦ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਮਾਨਯੋਗ ਰਾਜਪਾਲ ਵੱਲੋਂ ਸਮਾਜਿਕ ਨਿਆਂ ਅਧਿਕਾਰਤਾ ਅਤੇ ਘੱਟ ਗਿਣਤੀ ਵਿਭਾਗ ਨੂੰ ਕਾਰਵਾਈ ਕਰਨ ਲਈ ਹਦਾਇਤ ਕਰਨ ਤੇ ਵਿਭਾਗ ਨੇ ਚੋਣ ਕਮਿਸ਼ਨ ਪੰਜਾਬ ਨੂੰ ਕਾਰਵਾਈ ਕਰਨ ਲਈ ਭੇਜੇ ਪੱਤਰ ਦਾ ਧੰਨਵਾਦ ਕੀਤਾ ਤੇ ਜਲਦ ਕਾਰਵਾਈ ਦੀ ਆਸ ਪ੍ਰਗਟਾਈ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਕਰੀਬ ਦੋ ਸਾਲਾਂ ਤੋਂ ਐਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਨਿਰੰਤਰ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਵਿੱਚ ਲੁਧਿਆਣਾ ਉਪਚੋਣ ਵਿੱਚ ਐਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਵੱਲੋਂ ਆਪਣੀ ਐਸੀ ਸਮਾਜ ਦੀਆਂ ਸਮੱਸਿਆਵਾਂ ਦੇ ਹੱਲ ਕਰਨ ਦੀ ਬਜਾਏ ਦਿੱਲੀ ਵਾਲੇ ਆਕਾਵਾਂ ਨੂੰ ਖੁਸ਼ ਕਰਨ ਲਈ ਕੀਤੇ ਗਏ ਚੋਣ ਪ੍ਰਚਾਰ ਦੇ ਵਿਰੁੱਧ ਐਸੀ ਬੀਸੀ ਮੋਰਚੇ ਵੱਲੋਂ ਲਿਖਤੀ ਦਰਖਾਸਤਾਂ ਮਾਨਯੋਗ ਚੋਣ ਕਮਿਸ਼ਨਰ ਭਾਰਤ ਸਰਕਾਰ, ਮਾਨਯੋਗ ਰਾਜਪਾਲ ਪੰਜਾਬ ਅਤੇ ਮਾਨਯੋਗ ਚੋਣ ਕਮਿਸ਼ਨ ਪੰਜਾਬ ਨੂੰ ਭੇਜੀਆਂ ਸਨ ਤੇ ਕਾਰਵਾਈ ਕਰਨ ਦੀ ਬੇਨਤੀ ਕੀਤੀ ਸੀ। ਮਾਨਯੋਗ ਰਾਜਪਾਲ ਪੰਜਾਬ ਨੂੰ ਜੋ ਦਰਖਾਸਤ ਭੇਜੀ ਸੀ, ਉਸ ਤੇ ਕਾਰਵਾਈ ਕਰਦਿਆਂ ਉਨ੍ਹਾਂ ਨੇ ਸਬੰਧਤ ਵਿਭਾਗ, ਸਮਾਜਿਕ ਨਿਆਂ ਅਧਿਕਾਰਤਾ ਅਤੇ ਘੱਟ ਗਿਣਤੀ ਵਿਭਾਗ ਨੂੰ ਇਸ ਤੇ ਕਾਰਵਾਈ ਕਰਨ ਦੀ ਹਦਾਇਤ ਕੀਤੀ। ਸਬੰਧਤ ਵਿਭਾਗ ਨੇ ਚੋਣ ਕਮਿਸ਼ਨ ਪੰਜਾਬ ਨੂੰ ਇਹ ਪੱਤਰ ਕਾਰਵਾਈ ਕਰਨ ਲਈ ਭੇਜਿਆ ਹੈ। ਮੋਰਚਾ ਸਥਾਨ ਤੇ ਹੋਈ ਮੀਟਿੰਗ ਵਿੱਚ ਸਰਦਾਰ ਕੁੰਬੜਾ ਨੇ ਵਿਸ਼ਵਾਸ ਪ੍ਰਗਟ ਕੀਤਾ ਕਿ ਮਾਨਯੋਗ ਚੋਣ ਕਮਿਸ਼ਨ ਪੰਜਾਬ ਜਲਦ ਕਾਰਵਾਈ ਕਰਨਗੇ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਐਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਸਾਡੇ ਕੁਝ ਆਗੂਆਂ ਦੇ ਪਾਸ ਵੀ ਬਣਨੇ ਬੰਦ ਕਰਵਾ ਦਿੱਤੇ ਸਨ। ਅਸੀਂ ਕਈ ਐਸੀ ਸਮਾਜ ਦੇ ਮਸਲਿਆਂ ਬਾਰੇ ਇਹਨਾਂ ਕੋਲ ਚੱਕਰ ਲਗਾਏ, ਪਰ ਇਹਨਾਂ ਨੇ ਕਿਸੇ ਮਸਲੇ ਨੂੰ ਹੱਲ ਨਹੀਂ ਕੀਤਾ, ਜਦਕਿ ਅਸੀਂ ਇਹਨਾਂ ਦੇ ਚੇਅਰਮੈਨ ਚੁਣੇ ਜਾਣ ਤੇ ਮੋਰਚੇ ਵੱਲੋਂ ਖੁਸ਼ੀ ਮਨਾਈ ਸੀ ਤੇ ਲੱਡੂ ਵੰਡੇ ਸਨ। ਸਾਡੀ ਇਹਨਾਂ ਤੋਂ ਸਿਰਫ ਇੱਕੋ ਮੰਗ ਸੀ ਕਿ ਐਸੀ ਸਮਾਜ ਨਾਲ ਸੰਬੰਧਿਤ ਮਾਮਲਿਆਂ ਤੇ ਸਖਤ ਨੋਟਿਸ ਲਿਆ ਜਾਵੇ ਤੇ ਆਏ ਦਿਨ ਐਸੀ ਸਮਾਜ ਤੇ ਹੋ ਰਹੇ ਅਤਿਆਚਾਰਾਂ ਨੂੰ ਬੰਦ ਕਰਵਾਇਆ ਜਾਵੇ, ਪਰ ਇਹ ਚੇਅਰਮੈਨ ਸਾਹਿਬ ਹਰ ਫਰੰਟ ਤੇ ਫੇਲ ਸਾਬਿਤ ਹੋਏ ਹਨ। ਇਸ ਮੌਕੇ ਹਰਨੇਕ ਸਿੰਘ ਮਲੋਆ, ਕਰਮ ਸਿੰਘ ਕੁਰੜੀ, ਹਰਵਿੰਦਰ ਕੋਹਲੀ, ਮੈਡਮ ਸਿਕਸ਼ਾ ਸ਼ਰਮਾ, ਹਰਪਾਲ ਸਿੰਘ ਢਿੱਲੋਂ, ਯੋਗੇਸ਼ ਕੁਮਾਰ, ਨੀਲਮ, ਕਰਮਜੀਤ ਸਿੰਘ, ਮਨਪ੍ਰੀਤ ਸਿੰਘ, ਰਜਿੰਦਰ ਕੌਰ, ਦੌਲਤ ਰਾਮ, ਨੀਤੂ ਦੇਵੀ, ਬੱਬਲ ਚੋਪੜਾ, ਜਗਦੀਪ ਸਿੰਘ, ਦਲਵੀਰ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਜੋ ਗੱਲਬਾਤ ਕੀਤੀ।
ਕਾਨਫਰੰਸ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਉਹ ਪਬਲਿਕ ਤੱਕ, ਘਰ ਰੱਬ ਵਰਗੇ ਸਰੋਤਿਆਂ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ, ਰੋਲ ਕਰ ਰਹੇ ਹੋ। ਤੇ ਗੱਲ ਕਰ ਲਈਏ ਸਬਜੈਕਟ ਦੀ, ਅੱਜ ਜਿਹੜਾ ਮੁੱਦਾ ਸੀ, ਪਿੱਛੇ ਜਿਹੜੀ ਉਪ ਚੋਣ ਹੋ ਕੇ ਹਟੀ ਹੈ ਉੱਨੀ ਛੇ ਦੋ ਹਜ਼ਾਰ ਪੱਚੀ ਨੂੰ ਲੁਧਿਆਣੇ 'ਚ ਉਪ ਚੋਣ ਵਿਧਾਨ ਸਭਾ ਦੇ ਹਲਕੇ 'ਚ ਹੋਈ ਹੈ, ਜਿਸ ਐਮਐਲਏ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਦੁਬਾਰਾ ਚੋਣ ਹੋਈ ਸੀ। ਉਸ 'ਚ ਜਿਹੜਾ ਇੱਕ ਸਾਡਾ ਚੇਅਰਮੈਨ ਹੈ ਮਾਨਯੋਗ ਜਸਵੀਰ ਸਿੰਘ ਜੀ ਗੜੀ, ਉਹ ਆਪਣੇ ਅਹੁਦੇ ਨੂੰ ਭੁੱਲ ਗਿਆ ਸੀ। ਇਹ ਅਹੁਦਾ ਸੰਵਿਧਾਨਕ ਅਹੁਦਾ ਹੁੰਦਾ ਹੈ। ਅਸੀਂ ਐਸੀ ਚੇਅਰਮੈਨ ਹੋਣ ਦੇ ਨਾਤੇ ਉੱਥੇ ਬੀਜੇਪੀ ਨੇ, ਅਕਾਲੀ ਦਲ ਦਾ ਹੋਏ, ਕਾਂਗਰਸ ਦਾ ਹੋਏ ਜਾਂ ਕਿਸੇ ਬਹੁਜਨ ਸਮਾਜ ਪਾਰਟੀ, ਕਿਸੇ ਵੀ ਮਤਲਬ ਉਸ ਦਾ ਹੋਵੇ ਪਾਰਟੀ ਦਾ, ਉਹ ਵਰਕਰ ਨੇ ਆਪਣੇ ਪੀੜਤ ਲੋਕਾਂ ਨੇ ਆਪਣੀ ਆਵਾਜ਼ ਸੁਣਾਉਣੀ ਹੁੰਦੀ ਹੈ। ਉਹ ਇੱਕ ਅਦਾਲਤ ਚਲਾ ਰਿਹਾ ਹੈ, ਕੋਰਟ ਹੈ, ਇੱਕ ਸਰਕਾਰ ਦਾ ਨੁਮਾਇੰਦਾ, ਸਰਕਾਰ ਦਾ ਜੱਜ ਹੈ, ਸਰਕਾਰ ਦੇ ਜੱਜ ਦੇ ਨਿਯੁਕਤ ਕਰਕੇ ਉਹ ਜੱਜ ਅਦਾਲਤ 'ਚ ਬਿਠਾਲਦਾ। ਪਰ ਲੇਕਿਨ ਉਹ ਜਿਹੜਾ ਸਾਡਾ ਚੇਅਰਮੈਨ ਸਾਹਿਬ ਸੀ, ਉਹ ਆਪਣੇ ਅਹੁਦੇ ਨੂੰ ਭੁੱਲ ਗਿਆ, ਜਿਹੜਾ ਸੰਵਿਧਾਨਕ ਅਹੁਦਾ ਹੈ। ਜਦੋਂ ਇੱਕ ਛੇ ਸਾਲ ਵਾਸਤੇ ਚੁਣਿਆ ਗਿਆ, ਉਹਨੇ ਸਰਕਾਰ ਦੇ ਖਾਤੇ 'ਚ, ਸਰਕਾਰ ਦੇ ਅਕਾਊਂਟ 'ਚ, ਸਰਕਾਰ ਦੇ ਪੈਸੇ 'ਚੋਂ ਪੈਸਾ ਲੈਣਾ, ਤਾਂ ਉਹ ਇੱਕ ਪਾਰਟੀ ਵਾਸਤੇ ਚੋਣ ਪ੍ਰਚਾਰ ਨਹੀਂ ਸੀ ਕਰ ਸਕਦਾ, ਸੰਵਿਧਾਨਕ ਅਹੁਦੇ ਦੀ ਦੁਰਵਰਤੋਂ ਨਹੀਂ ਕਰ ਸਕਦਾ ਸੀ। ਜਦੋਂ ਇਲੈਕਸ਼ਨ ਵੇਲੇ ਗਿਆ ਤਾਂ ਉਹਦਾ ਸਾਰਾ ਸੀ ਜਿਹੜਾ ਉਹਨੇ ਆਪਣੀ ਫੇਸਬੁੱਕ ਫੇਸਬੁੱਕ ਤੇ ਆਪਣੀ ਆਈਡੀ ਤੇ ਉਹਨੇ ਸਾਰੀਆਂ ਫੋਟੋਆਂ ਜਿਹੜੀਆਂ ਲੁਧਿਆਣੇ ਦੀਆਂ ਪਾਈ ਵੀਆਂ। ਇਹਨਾਂ ਨੂੰ ਜੇ ਖੰਗਰਾਲਿਆ ਜਾਏ ਤਾਂ ਡੇਟਾਂ, ਤਰੀਕਾਂ, ਟਾਈਮ ਆ ਜਾਊਗਾ। ਜਿਹੜੀ ਅਸੀਂ ਦਰਖਾਸਤ ਦਿੱਤੀ ਸੀ ਮਾਨਯੋਗ ਇਲੈਕਸ਼ਨ ਕਮਿਸ਼ਨ ਭਾਰਤ ਨੂੰ ਤੇ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਤੇ ਰਾਜਪਾਲ ਗਵਰਨਰ ਨੂੰ ਵੀ ਇੱਕ ਆਪਾਂ ਲਿਖਤੀ ਕੰਪਲੇਂਟ ਭੇਜੀ ਸੀ, ਆਹ ਸਬੂਤ ਲਾ ਕੇ ਵੀ ਇਹ ਜਿਹੜੀਆਂ ਤਿੰਨ ਚਾਰ ਦਿਨ ਦੀਆਂ ਡਿਟੇਲਾਂ ਨੇ, ਤਿੰਨ ਚਾਰ ਦਿਨ ਦੀਆਂ ਲੋਕੇਸ਼ਨਾਂ ਗਈਆਂ, ਇਹਨਾਂ ਦੇ ਫੋਨ ਦੇ ਲੋਕੇਸ਼ਨ ਸਾਰੀ ਡਿਟੇਲ ਕਰਕੇ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ। ਜਿਹੜੇ ਵਿਅਕਤੀ ਨੂੰ ਆਪਣੇ ਅਹੁਦੇ ਦਾ ਹੀ ਨਹੀਂ ਪਤਾ ਹੈ ਵੀ ਅਸੀਂ ਕੀ, ਅਸੀਂ ਤਾਂ ਬੈਠੇ ਲੋਕ ਸੜਕਾਂ ਤੇ ਰੁਲ ਰਹੇ ਨੇ, ਅਸੀਂ ਫੇਕ ਸਰਟੀਫਿਕੇਟਾਂ ਦੀ ਲੜਾਈ ਲੜ ਰਹੇ ਹਾਂ। ਪਿੰਡ ਬਠੋਈ ਕਲਾਂ 'ਚ ਆਪਣੇ ਇੱਕ ਬਟਾ ਤੀਜੇ ਹਿੱਸੇ ਦੀ ਲੜਾਈ ਜ਼ਮੀਨ ਦੀ ਚੱਲ ਰਹੀ ਹੈ। ਅੱਜ ਪੰਜਾਬ 'ਚ ਘੱਟੋ ਘੱਟ ਦਸ ਵੀਹ ਜਗ੍ਹਾ ਧਰਨੇ ਚੱਲ ਰਹੇ ਨੇ ਐਸੀ ਲੋਕਾਂ ਦੇ, ਬੀਸੀ ਲੋਕਾਂ ਦੇ, ਜਿਹੜੇ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ। ਪਰ ਉਹ ਚੇਅਰਮੈਨ ਆਪਣੀਆਂ ਫੇਸਬੁੱਕ ਤੇ ਫੋਟੋਆਂ ਪਾ ਕੇ ਖੁਸ਼ ਹੋ ਜਾਂਦਾ, ਪਰ ਉਹ ਸੰਵਿਧਾਨਕ ਅਹੁਦੇ ਵਾਸਤੇ ਆਪਣਾ ਜਿਹੜਾ ਅਹੁਦੇ ਦੀ ਨਾ ਸੰਭਾਲ ਕਰ ਸਕਿਆ, ਨਾ ਪਛਾਣ ਕਰ ਸਕਿਆ। ਮੈਂ ਸਰਕਾਰ ਅੱਗੇ, ਮਾਨਯੋਗ ਰਾਜਪਾਲ ਅੱਗੇ, ਗਵਰਨਰ ਅੱਗੇ ਤੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਜਿਹੇ ਬੰਦਿਆਂ ਨੂੰ, ਚਾਹੇ ਕੋਈ ਵੀ ਚੇਅਰਮੈਨ, ਉਹਨੂੰ ਬਰਖਾਸਤ ਕਰਕੇ ਹਟਾਇਆ ਜਾਵੇ। ਤੇ ਦੂਜੇ ਜਿਹੜਾ ਹੁਣ ਕਿਸੇ ਇਲੈਕਸ਼ਨ ਕਮਿਸ਼ਨ ਜਿਹੜਾ ਲਾਉਣਾ ਐਸੀ ਕਮਿਸ਼ਨ, ਪੜ੍ਹਿਆ ਲਿਖਿਆ ਇਨਸਾਨ ਕੋਈ ਜਿਹਨੂੰ ਆਪਣੇ ਅਹੁਦੇ ਦੀ ਪਤਾ ਹੋਵੇ, ਜਿਹੜੀ ਮਰਿਆਦਾ ਨੂੰ ਭੰਗ ਨਾ ਕਰੇ, ਉਸ ਬੰਦੇ ਨੂੰ ਜਿਹੜਾ ਹੈਗਾ ਉਸ ਜਗ੍ਹਾ ਤੇ ਨਿਯੁਕਤ ਕੀਤਾ ਜਾਵੇ ਤੇ ਇਹਨੂੰ ਅਹੁਦੇ ਤੋਂ ਤੁਰੰਤ ਬਰਖਾਸਤ ਕੀਤਾ ਜਾਵੇ।
ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਕੰਪੇਨਿੰਗ ਕੀਤੀ ਹੈ, ਲੇਕਿਨ ਉਹਨਾਂ ਵੱਲੋਂ ਇੱਕ ਨੋਟੀਫਿਕੇਸ਼ਨ ਪਾਇਆ ਗਿਆ ਸੀ ਕਿ ਮੈਂ ਕਿਤੇ ਬਾਹਰ ਗਿਆ ਸੀ, ਹੁਣ ਮੈਂ ਆ ਗਿਆ, ਤਾਂ ਸੈਕਟਰੀਏਟ ਦੇ ਵਿੱਚ ਆ ਕੇ ਮੇਰੇ ਨਾਲ ਕੋਈ ਵੀ ਬੰਦਾ ਮੁਲਾਕਾਤ ਕਰ ਸਕਦਾ।
ਅਸੀਂ ਜਾਂਦੇ ਸੀ ਬਾਹਰ, ਬਾਅਦ ਚ ਗਿਆ, ਅਸੀਂ ਜਾਂਦੇ ਸੀ, ਅਸੀਂ ਗਏ ਸੀ, ਮੇਰਾ ਆਪਣਾ ਖੁਦ ਕੇਸ ਸੀ।
ਮੇਰੇ ਨਾਲ ਅਕਵਾਲ ਜੀ ਬੈਠੇ ਨੇ, ਰਿਸ਼ੀ ਰਾਜ ਜੀ ਬੈਠੇ ਨੇ, ਦੌਲਤ ਜੀ ਬੈਠੇ ਨੇ, ਮੇਰੇ ਕੋਲ ਦਸ ਬੰਦੇ, ਅਸੀਂ ਦਸ ਕੇਸ ਲੈ ਕੇ ਗਏ। ਮੇਰਾ ਆਪਣਾ ਖੁਦ ਦਾ ਕੇਸ ਸੀ। ਉਸ ਚੇਅਰਮੈਨ ਨੇ ਸਾਫ਼ ਮੈਨੂੰ ਜਵਾਬ ਦਿੱਤਾ ਸੀ ਵੀ ਅਸੀਂ ਜਦੋਂ ਪਹਿਲੇ ਚੇਅਰਮੈਨ ਨਹੀਂ ਤੁਹਾਨੂੰ ਨਿਆਂ ਇਨਸਾਫ ਦਵਾ ਸਕੇ, ਮੈਂ ਵੀ ਕਿੱਥੋਂ ਇਨਸਾਫ ਦਵਾ ਸਕੇ। ਮੈਂ ਉਹ ਤੋਂ ਆਪਣਾ ਕੇਸ ਵਾਪਸ ਲੈ ਕੇ ਆਇਆ। ਜਦ ਐਸਸੀ ਕਮਿਸ਼ਨ ਪੰਜਾਬ ਦੇ, ਐਸਸੀ ਕਮਿਸ਼ਨ ਨੈਸ਼ਨਲ ਦੇ ਆਰਡਰ ਨੇ ਇੱਕ ਪੁਲਿਸ ਮੁਲਾਜ਼ਮ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੇ, ਉਹ ਲਾਗੂ ਆਪਣੇ ਆਰਡਰਾਂ ਨੂੰ ਲਾਗੂ ਨਹੀਂ ਕਰਾ ਸਕਿਆ, ਦੋਨੇ ਕਮਿਸ਼ਨਾਂ ਦੇ ਆਰਡਰਾਂ ਨੂੰ। ਦੂਜੀ ਗੱਲ ਕਰ ਲਈਏ, ਚਾਹੇ ਉਹ ਬਲਵੀਰ ਆਲਮਪੁਰ ਹੋਏ, ਰੇਸ਼ਮ ਸਿੰਘ ਕਾਹਲੋਂ ਹੋਏ, ਸਾਡੇ ਜਿਹੜੇ ਲੋਕਾਂ ਦੇ ਪਬਲਿਕ ਦੇ ਮੁੱਦੇ ਚੱਕਦੇ ਨੇ, ਲੋਕਾਂ ਦੇ ਨੁਮਾਇੰਦੇ ਨੇ, ਲੋਕਾਂ ਦੇ ਅਗਵਾਈ ਕਰਦੇ ਨੇ, ਉਹਨਾਂ ਦੇ ਇੱਥੇ ਤੱਕ ਕਿ ਪਾਸ ਵੀ ਬੰਦ ਕਰ ਦਿੱਤੇ ਸੀ। ਸਾਡਾ ਜਦ ਅਸੀਂ ਪੁੱਛਿਆ ਵੀ ਪਾਸ ਦੀ ਅਪਰੂਵਲ ਨਹੀਂ ਮਿਲਦੀ, ਤਾਂ ਇੱਕ ਬੰਦੇ ਨੇ ਅੰਦਰੋਂ ਆਪਣਾ ਨਾਂ ਗੁਪਤ ਰੱਖ ਕੇ ਦੱਸਿਆ ਵੀ ਤੁਹਾਡੀ ਜਿਹੜੀ ਅਪਰੂਵਲ ਹੈ ਬੰਦ ਕਰਤੀ, ਵੀ ਇੱਥੇ ਪਾਸ ਨਹੀਂ ਇਹਨਾਂ ਦੇ ਬਣਨੇ ਚਾਹੀਦੇ। ਅਸੀਂ ਕਿਸੇ ਹੋਰ ਵਿਅਕਤੀ ਦੇ ਨਾਂ ਤੇ ਪਾਸ ਬਣਾ ਕੇ, ਹੋਰ ਵਿਅਕਤੀ ਨੇ ਕਿਹਾ ਉਹਦੇ ਨਾਂ ਤੇ ਜਿਹੜਾ ਪਾਸ ਬਣਾ ਕੇ ਅਸੀਂ ਉੱਪਰ ਚੜ੍ਹੇ, ਪਰ ਲੇਕਿਨ ਉਹ ਵਿਅਕਤੀ ਨੇ ਸਾਡੇ ਨਾਲ ਫੇਰ ਵੀ ਕੋਈ ਰਾਬਤਾ ਸਹੀ ਨਹੀਂ ਕਰਿਆ। ਉਹ ਬਹੁਤ ਵੱਡ ਵੱਡੀਆਂ ਜਿਹੜੀਆਂ ਹੈ। ਅੱਛਾ, ਦੂਜੀ ਗੱਲ ਇਹ ਕਰ ਲਈਏ, ਜਿਹੜੀ ਕੋਰਟ ਦੀ ਪ੍ਰਕਿਰਿਆ, ਚਾਹੇ ਲੋਅਰ ਕੋਰਟ ਦੀ ਹੋਏ, ਚਾਹੇ ਸੈਸ਼ਨ ਕੋਰਟ ਦੀ ਹੋਏ, ਹਾਈ ਕੋਰਟ ਦੀ, ਉਹਨੂੰ ਲਾਈਵ ਆਪਾਂ ਕਿਤੇ ਕੋਰਟ 'ਚ ਦਿਖਾ ਨਹੀਂ ਸਕਦੇ, ਬਾਹਰ ਨਹੀਂ ਦਿਖਾ ਸਕਦੇ। ਜਿਸ ਬੰਦੇ ਨੇ ਸਟੇਟਮੈਂਟ ਦੇਣੀ ਹੈ, ਕੋਰਟ ਤੋਂ ਬਾਹਰ ਆਪਣੀ ਸਟੇਟਮੈਂਟ ਦਿੰਦਾ, ਮੇਰੀ ਕੋਰਟ 'ਚ ਆਹ ਕੁਝ ਹੋਇਆ। ਉਹ ਬੰਦਾ ਜਿਹੜੀ ਲਾਈਵ ਵਿੱਚ ਦਿਖਾ ਰਿਹਾ ਵੀ ਫੌਜੀਆਂ ਨੂੰ ਕਿਵੇਂ ਝਿੜਕ ਰਿਹਾ, ਪੁਲਿਸ ਵਾਲਿਆਂ ਨੂੰ ਕਿਵੇਂ ਕੀ ਕਰ ਰਿਹਾ ਕੀ ਨਹੀਂ, ਉਹ ਚੀਜ਼ ਦਿਖਾ ਨਹੀਂ ਸਕਦੇ। ਪ੍ਰਕਿਰਿਆ ਕੋਰਟ ਦੀ ਇੱਕ ਅਦਾਲਤ ਦੀ ਹੈ, ਉਹਨੂੰ ਆਪਣੀ ਅਦਾਲਤ ਦਾ ਇਹ ਨਹੀਂ ਪਤਾ ਵੀ ਮੈਂ ਕੋਰਟ ਲਾਈ ਬੈਠਿਆ ਜਾਂ ਮੈਂ ਕਿਤੇ ਸਿੰਪਲ ਤਰੀਕੇ ਨਾਲ ਬੈਠਿਆ।
ਤੁਸੀਂ ਪਾਸ ਦਾ ਕਹਿ ਰਹੇ ਹੋ, ਜਿਹੜਾ ਸੈਕਟਰੀਏਟ ਹੈ ਇਹਦੇ ਵਿੱਚ ਤਾਂ ਕੋਈ ਵੀ ਆਮ ਜਨਤਾ ਬੰਦਾ ਆ ਕੇ ਮਿਲ ਸਕਦਾ, ਪਾਸ ਬਣਵਾ ਕੇ ਆ ਸਕਦਾ, ਤੁਹਾਡੇ ਨਾਲ ਐਵੇਂ ਕਿਉਂ ਰੋਕ ਟੋਕ ਕੀਤੀ ਗਈ?
ਉੱਥੇ ਗੱਲ ਇਹ ਹੋਈ ਹੈ ਵੀ ਜਿਹੜੇ ਅਪਰੂਵਲ ਹੁਣ ਪ੍ਰੋਸੀਜਰ ਬਦਲ ਗਿਆ, ਹੁਣ ਆਨਲਾਈਨ ਪਾਸ ਬਣਨ ਲੱਗੇ। ਰੀਜ਼ਨ ਦੱਸਿਆ ਜਾਂਦਾ ਵੀ ਅਸੀਂ ਫਲਾਣੇ ਵਿਅਕਤੀ ਨੂੰ ਉਸ ਸੰਬੰਧਿਤ ਮਹਿਕਮੇ ਤੋਂ ਪਾਸ ਅਪਰੂਵਲ ਮਿਲਦੀ ਹੈ ਵੀ ਹਾਂ ਜੀ ਤੁਸੀਂ ਆ ਸਕਦੇ ਹੋ। ਅਪਰੂਵਲ ਲੈਣੀ ਪੈਂਦੀ ਹੈ ਆਪਣੀ। ਅਪਰੂਵਲ ਜਦੋਂ ਕੋਈ ਬੰਦ ਕਰ ਦੂ, ਇੱਕ ਬੰਦੇ ਦੀ ਵਿਅਕਤੀ ਦੀ ਡਿਊਟੀ ਲਾਉਂਦੇ ਆ ਵੀ ਤੈਂ ਅਪਰੂਵਲ ਦੇਣੀ ਹੈ, ਵੀ ਕੌਣ ਵਿਅਕਤੀ ਕਿਹੜੇ ਕੰਮ ਲਈ ਇੱਥੇ ਆ ਰਿਹਾ, ਉਹਨੂੰ ਕਹੋ ਜੀ ਪਾਸ ਬਣਾ ਦਿਓ, ਤਾਂ ਪਾਸ ਬਣਦਾ, ਨਹੀਂ ਹੁਣ ਪਾਸ ਨਹੀਂ ਬਣਦਾ।
ਇੱਕ ਪ੍ਰੈਸ ਕਾਨਫਰੰਸ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਜੇ ਹੱਲ ਨਾ ਆਇਆ ਤਾਂ ਅੱਗੇ ਦਾ ਤੁਹਾਡਾ ਐਕਸ਼ਨ ਕੀ ਰਹੇਗਾ?
ਅਗਲਾ ਹੱਲ ਇਹ ਹੈ, ਅਸੀਂ ਸਰਕਾਰ ਦੇ ਵੀ ਤੇ ਐਸਸੀ ਚੇਅਰਮੈਨ ਦੇ ਵੀ ਇੱਥੇ ਚੌਂਕ ਦੇ ਖੜ ਕੇ ਜਿਹੜੇ ਐਸਸੀ ਚੇਅਰਮੈਨ ਐਸਸੀ ਚੇਅਰਮੈਨ ਦੇ ਖਿਲਾਫ ਅਸੀਂ ਲੜਾਈ ਲੜਾਂਗੇ ਪੂਰੀ, ਤਾਂ ਕਿ ਇਹ ਨਹੀਂ ਅਸੀਂ ਜਨਰਲ ਦੇ ਖਿਲਾਫ ਲੜ ਰਹੇ, ਅਸੀਂ ਐਸਸੀ ਜਿਹੜਾ ਸਾਡਾ ਜਿਹੜੀ ਭੇਡ ਹੈ, ਕਾਲੀ ਭੇਡ ਹੈ, ਜਿਹੜੀ ਲੋਕਾਂ ਨੂੰ ਖਰਾਬ ਕਰਦੀ ਹੈ, ਆਪਣੇ ਐਸਸੀ ਸਮਾਜ ਦੀ ਨਹੀਂ ਸੁਣਵਾਈ ਕਰਦੀ, ਉਹਦੇ ਖਿਲਾਫ ਵੀ ਅਸੀਂ ਜਿਹੜੇ ਹੈ ਮੋਰਚੇ ਵੀ ਲਾਵਾਂਗੇ ਤੇ ਉਹਦੇ ਖਿਲਾਫ ਉਹਦੇ ਪੁਤਲਾ ਫੂਕਣ ਸਮਾਗਮ ਵੀ ਜਿਹੜਾ ਅਸੀਂ ਸ਼ੁਰੂ ਕਰ ਦਾਂਗੇ।
ਕੁੰਬੜਾ ਸਾਹਿਬ ਜੀ, ਤੁ- ਜਿਹੜੀ ਤੁਸੀਂ ਐਪਲੀਕੇਸ਼ਨ ਦਿੱਤੀ ਹੈ, ਦਰਖਾਸਤ ਦਿੱਤੀ ਹੈ, ਚੋਣ ਕਮਿਸ਼ਨ ਇੰਡੀਆ ਨੇ ਤੇ ਕਾਰਵਾਈ ਕਰੀ ਹੈ, ਤੁਹਾਨੂੰ ਕੀ ਲੱਗ ਰਿਹਾ ਵੀ ਕਾਰਵਾਈ ਕੀ ਹੋਵੇਗੀ?
ਇਹਨੂੰ ਜਿਹੜਾ ਇਹ ਸੰਬੰਧਿਤ ਮਹਿਕਮਾ, ਜਿਵੇਂ ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਨੂੰ ਇਹ ਸੰਬੰਧਿਤ ਮਹਿਕਮੇ ਨੂੰ ਜਿਹੜਾ ਲੈਟਰ ਭੇਜਤਾ ਵੀ ਇਸ ਬੰਦੇ ਨੇ ਸ਼ਰੇਆਮ ਜਿਹੜੀ ਆਪਣੇ ਅਹੁਦੇ ਦੀ ਦੁਰਵਰਤੋਂ ਕਰੀ ਹੈ, ਸਾਡੀ ਚਿੱਠੀਆਂ ਲੈਟਰ ਨਾਲ ਲੈ ਕੇ ਭੇਜ ਦਿਆ, ਆਹ ਸਾਰੀਆਂ ਫੋਟੋਆਂ ਨਾਲ ਲਾਤੀਆਂ, ਜਦੋਂ ਸਬੂਤ ਨਾਲ ਲਾ ਦੇ ਵੀ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ। ਕਾਨੂੰਨੀ ਕਾਰਵਾਈ ਅਸੀਂ ਇਹ ਤਾਂ ਨਹੀਂ ਕਹਿੰਦੇ ਇਹਨੂੰ ਜੇਲ੍ਹ ਵਿੱਚ ਭੇਜਣਾ ਜਾਂ ਕਿਤੇ ਭੇਜਣਾ, ਇਹਨੂੰ ਅਹੁਦੇ ਤੇ ਬਰਖਾਸਤ ਕਰਨ ਦੀ ਕਾਰਵਾਈ ਬਣਦੀ ਹੈ, ਹੋਰ ਕੋਈ ਕਾਰਵਾਈ ਨਹੀਂ।
ਅਹੁਦੇ ਤੋਂ ਬਰਖਾਸਤ ਕੀਤਾ ਜਾਵੇ। ਕੋਈ ਸਹੀ ਵਧੀਆ ਕੋਈ ਪੜ੍ਹਿਆ ਲਿਖਿਆ ਇਨਸਾਨ ਜਿਹਨੂੰ ਅਹੁਦੇ ਦਾ ਪਤਾ ਹੋਵੇ, ਉਹਨੂੰ ਐਸੀ ਚੇਅਰਮੈਨ ਲਾਇਆ ਜਾਵੇ, ਤਾਂ ਕਿ ਐਸੀ ਲੋਕਾਂ ਦੀਆਂ ਕੋਈ ਸਮੱਸਿਆਵਾਂ ਅਟਕਣ ਨਾ ਜਾਂ ਭੇਖ ਭੇਦ ਭਾਵ ਨਾ ਹੋਵੇ ਵੀ ਇਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ, ਕਿਹੜੀ ਨਾਲ ਨਹੀਂ ਹੈ। ਉਹ ਹਰ ਇੱਕ ਤੌਰ ਤੇ ਅਦਾਲਤ ਦੀ ਜਗ੍ਹਾ ਜੱਜ ਵਾਂਗੂ ਇੱਕ ਬੰਦੇ ਦੀ ਸੁਣਾਈ ਕਰੇ ਹਰੇਕ ਦੀ। ਕੋਈ ਇਹ ਨਾ ਹੋਵੇ ਵੀ ਇਹ ਬੀਜੇਪੀ ਵਾਲਾ, ਇਹ ਕਾਂਗਰਸ ਵਾਲਾ, ਇਹ ਅਕਾਲੀ ਦਲ ਵਾਲਾ ਜਾਂ ਬਹੁਜਨ ਸਮਾਜ ਪਾਰਟੀ ਵਾਲਾ, ਉੱਥੇ ਹਰ ਇੱਕ ਵਿਅਕਤੀ ਦੀ ਸੁਣਾਈ ਹੋਣੀ ਚਾਹੀਦੀ ਹੈ ਤੇ ਜਿਹੜਾ ਕੋਰਟ ਦੀ ਮਰਿਆਦਾ ਨੂੰ ਭੰਗ ਨਾ ਹੋਣ ਦੇਵੇ, ਉਹ ਜਿਹੇ ਵਿਅਕਤੀ ਨੂੰ ਜਿਹੜਾ ਚੇਅਰਮੈਨ ਲਾਇਆ।
ਅੱਛਾ, ਆਪਣੇ ਕੁੰਭੜਾ ਸਾਹਿਬ, ਜਿਹੜਾ ਤੁਸੀਂ ਕਿਹਾ ਵੀ ਤੁਹਾਡੇ ਪਾਸ ਰੋਕ ਦਿੱਤੇ ਗਏ ਨੇ, ਤੁਸੀਂ ਲੋਕਾਂ ਦੇ ਮੁੱਦੇ ਉਠਾਉਂਦੇ ਹੋ, ਐਸਸੀ ਸਮਾਜ ਲਈ, ਬੀਸੀ ਸਮਾਜ ਲਈ ਇੰਨਾ ਸੰਘਰਸ਼ ਕਰ ਰਹੇ ਹੋ, ਇਹ ਗੱਲ ਸਮਝ ਨਹੀਂ ਆਈ ਕਿਉਂ ਬੰਦ ਕੀਤਾ? ਕੀ ਕਹਿ ਸਕਦੇ ਹੋ ਇਹਦੇ ਬਾਰੇ ਕਿ ਉਹਨੇ ਬੰਦ ਕਿਉਂ ਕੀਤਾ ਤੁਹਾਡੇ ਅਪਰੂਵਲ?
ਜਦੋਂ ਸਰਕਾਰ ਦੀ ਕੋਈ ਚੁੰਗਲ 'ਚ ਫਸ ਜੇ, ਸਰਕਾਰ ਦੀ ਚਮਚਾਗਿਰੀ ਕਰਨ ਲੱਗ ਜੇ, ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਅਸੀਂ ਸਰਕਾਰ ਦੇ ਖਿਲਾਫ, ਪੁਲਿਸ ਦੇ ਖਿਲਾਫ ਬੋਲਦੇ ਹਾਂ, ਇਹ ਸਾਰੇ ਮਸਲੇ ਲੈ ਜਾਂਦੇ ਆ। ਸਰਕਾਰ ਇਹ ਦੁਆਰੇ ਵੀ ਸ਼ਾਇਦ ਕਿਹਾ ਹੋਏ, ਇਹਨੂੰ ਹਰੀ ਝੰਡੀ ਦੇਈ ਹੋਏ ਵੀ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਨੇ ਤੇ ਇਹਨਾਂ ਦੇ ਜਿਹੜੇ ਪਾਸ ਬੰਦ ਕੀਤੇ ਜਾਣ, ਇਹਨਾਂ ਦੀ ਕਿਤੇ ਸੁਣਾਈ ਨਾ ਹੋਵੇ।
ਕਿਉਂਕਿ ਪਿਛਲੇ ਦਿਨੀ ਅਸੀਂ ਤੁਹਾਡੀਆਂ ਦੇਖੀਆਂ ਸੀਗੀਆਂ, ਤੁਸੀਂ ਜਦੋਂ ਇਹ ਇਲੈਕਸ਼ਨ 'ਚ ਖੜੇ ਸੀ, ਬੜੇ ਵੱਡੇ ਵੱਡੇ ਤੁਸੀਂ ਵੀ ਸਮਾਗਮ ਕੀਤੇ ਸੀ, ਰੈਲੀਆਂ ਕੀਤੀਆਂ ਸੀ। ਇਹਦਾ ਕੀ ਕਾਰਨ ਹੋ ਸਕਦਾ, ਤੁਹਾਡੇ ਨਾਲ ਕਿਉਂ ਇੰਨੀ ਖੁੰਦਕ?
ਇਹ ਵਿਅਕਤੀ ਬਹੁਜਨ ਸਮਾਜ ਪਾਰਟੀ ਤੋਂ ਤਾਂ ਪਹਿਲਾਂ ਬਹੁਜਨ ਸਮਾਜ ਤੇ ਪੀਓ ਹੋ ਕੇ ਗਿਆ, ਭਗੌੜਾ ਹੋ ਕੇ ਦੂਜੇ ਚਲੇ ਪਾਸੇ ਚਲੇ ਗਿਆ। ਅਸੀਂ ਪਿੰਡ ਕੁੰਭੜਾ ਚ ਰੈਲੀ ਰੱਖੀ ਸੀ, ਇਕੱਠ ਕੀਤਾ ਸੀ, ਲੱਖ ਦੋ ਲੱਖ ਰੁਪਈਆ ਖਰਚਿਆ, ਪੰਜ ਸੱਤ ਸੌ ਬੰਦਾ ਇਕੱਠਾ ਹੋਇਆ। ਮੈਂ ਖੁਦ ਬਹੁਜਨ ਸਮਾਜ ਪਾਰਟੀ ਨਾਲ ਸੰਬੰਧਿਤ ਸੀ, ਮੈਨੂੰ ਜੁਆਇਨ ਕਰਾਈ ਪਾਰਟੀ। ਮੈਂ ਇਹ ਨਹੀਂ ਕਹਿੰਦਾ ਇਹਦੇ ਹਾਰ ਪਾਏ ਤੇ ਬੁੱਕਾ ਦੇਣਗੇ, ਇਹਦਾ ਧੰਨਵਾਦ ਕਰਨਗੇ, ਪਰ ਜਦੋਂ ਇਹਨੇ ਅਹੁਦੇ ਦੀ ਵਰਤੋਂ ਦੁਰਵਰਤੋਂ ਹੋਣ ਲੱਗੀ, ਕੁਰਸੀ ਤੇ ਬੈਠ ਕੇ ਸਮਾਜ ਦੇ ਲੋਕਾਂ ਨੂੰ ਭੁੱਲ ਗਿਆ, ਸਮਾਜ ਦੇ ਕੰਮਕਾਰਾਂ ਨੂੰ ਭੁੱਲ ਗਿਆ, ਉਸ ਤੋਂ ਬਾਅਦ ਇਹਦੇ ਖਿਲਾਫ ਅਸੀਂ ਮੋਰਚਾ ਜਿਹੜਾ ਹੈ ਦਸ ਆਗੂਆਂ ਨੇ ਖੋਲਤਾ ਤੇ ਅੱਗੇ ਚੱਲਦਾ ਰਹੂ ਜਦੋਂ ਤੱਕ ਇਹਨੂੰ ਕੁਰਸੀ ਤੇ ਲਾਂਦੇ ਨਹੀਂ, ਅਸੀਂ ਬਰਖਾਸਤ ਨਹੀਂ ਕਰਾਂਦੇ।
ਓਕੇ।